ਲਓ ਜੀ ਮਿੱਤਰੋ, ਕਰੋ ਕਰਾ ਚੈੱਕ। ਆਉਂਦੀ ਆ ਨਾ ਮੱਛੀ ਮੋਟਰ ਵਰਗੀ ਆਵਾਜ਼। ਲਓ ਵੀ, ਕੋਈ ਚੱਕਰ ਨਹੀਂ। ਬਾਈ ਕਿਲੋ ਦੇ ਹਿਸਾਬ ਨਾਲ ਕਿੰਨੇ ਦੀ ਦੇਣੀ ਅੱਜ ਆਪਾਂ ਇਹ?
ਬਈ ਇਹਦਾ
ਬਰੀਡ ਕੁਆਲਿਟੀ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਆਰਡਰ ਆਰਡਰ ਇਹਦਾ ਰਹੂਗਾ ਫਿਕਸ ਹੀ ਆ ਬਾਈ, ਹਨਾ?
ਹਾਂਜੀ ਹਾਂਜੀ।
ਠੀਕ ਆ ਬਾਈ, ਯਾਰ ਕੀ ਕਿੰਨਾ ਪਿਆਉਣਾ ਚਾਹੀਦਾ ਇਹਨੂੰ?
ਵੀਹ ਬਾਈ ਕਿਲੋ ਦੁੱਧ ਬਾਈ ਬੜੇ ਆਰਾਮ ਨਾਲ ਦੇਊਗੀ, ਘੱਟੋ ਘੱਟ ਵੀਹ ਤੋਂ ਪਲੱਸ ਰਹੂਗੀ ਬਾਈ ਇਹ।
ਤੇ ਵੀਹ ਵੀਹ ਤੋਂ ਪਲੱਸ ਬਾਈ ਕਹਿੰਦਾ ਪਿਆਉਣਾ ਚਾਹੀਦਾ।
ਚੁੰਗੀ ਜਾਂਦਾ ਬਾਈ, ਹੁਣ ਵੀ ਕੋਈ ਬੱਚੇ ਦੇ ਲੱਤ ਨਹੀਂ ਮਾਰਦੀ, ਕੋਈ ਕੁਛ ਨਹੀਂ।
ਸੰਦੀਪ, ਇਹ ਕਿੰਨੇ ਦੀ ਦੇਣੀ ਆਪਾਂ?
ਇਹਦਾ ਬਾਈ ਅੱਜ ਦਾ ਮੁੱਲ ਬਾਹਠ ਹਜ਼ਾਰ ਰੁਪਈਆ ਜੀ, ਆਏ ਬੰਦੇ ਦਾ ਮਾਨਤਾਨ ਕਰ ਦਾਂਗੇ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਹਾਂ ਪਿੰਡ ਪੰਜ ਗਰਾਈ ਖੁਰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੇ ਵਿੱਚ ਬਾਈ ਸੰਦੀਪ ਦੇ ਫਾਰਮ ਤੋਂ, ਸਰਾਂ ਡੈਰੀ ਫਾਰਮ ਤੋਂ ਤਿੰਨ ਟੌਪ ਦੇ ਨਗੀਨੇ ਪੀਸ ਆਪਾਂ ਲੈ ਕੇ ਆਏ ਆ। ਰੇਟ ਬਾਈ ਦੇ ਬਿਲਕੁਲ ਜਾਇਜ਼ ਆ ਤੇ ਰਿਕਾਰਡ ਵਾਲੀਆਂ ਜਿਹੜੀਆਂ ਵਹਿੜਾਂ ਹੋਣਗੀਆਂ, ਜਾਣਕਾਰੀ ਆਪਾਂ ਸਾਰੀ ਲੈ ਕੇ ਦੇਵਾਂਗੇ। ਰੇਟ ਵਗੈਰਾ, ਦੁੱਧ ਵਗੈਰਾ ਸਾਰਾ ਕੁਝ ਵੀਡੀਓ ਦੇ ਵਿੱਚ ਹੋਊ। ਬਾਕੀ ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਤੁਸੀਂ ਆਪ ਕਰਨੀ ਹੈ, ਕਿਉਂਕਿ ਬਾਈ ਹੁਣਾਂ ਦਾ ਵਪਾਰ ਦਾ ਕੰਮ ਆ, ਬਾਈ ਹੁਣੇ ਆਪਦੀ ਸਮਝ ਦੇ ਨਾਲ ਜਾਨਵਰ ਨੂੰ ਖਰੀਦ ਕੇ ਲੈ ਕੇ ਆਉਂਦੇ ਆ। ਬਾਈ ਸੰਦੀਪ, ਪਹਿਲਾਂ ਤਾਂ ਸਵਾਗਤ ਕਰਦੇ ਆ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੰਦੀਪ, ਸਾਰਿਆਂ ਤੋਂ ਪਹਿਲਾ ਸਵਾਲ ਤਾਂ ਮੇਰਾ ਬਾਈ ਇਹੀ ਹੁੰਦਾ ਹਰੇਕ ਸੱਜਣ ਨੂੰ ਬਈ ਆਪਣਾ ਜਿਹੜਾ ਕੰਮ ਵਪਾਰ ਦਾ ਕਿ ਬਾਈ ਆਪਾਂ ਘਰੇਲੂ ਜਾਨਵਰ?
ਨਹੀਂ ਨਹੀਂ, ਵਪਾਰ ਦਾ ਬਾਈ ਆਪਣਾ।
ਵਪਾਰ ਦਾ ਕੰਮ ਕਰਦੇ ਆ।
ਹਾਂਜੀ ਹਾਂਜੀ, ਸਾਰੇ ਜਾਨਵਰ ਲਏ ਵੇ ਆ ਬਾਈ, ਖਰੀਦੇ ਵੇ ਆ ਜੀ।
ਠੀਕ ਆ ਬਾਈ, ਤੇ ਗੱਲਬਾਤ ਕਰੀਏ ਆਪਾਂ ਪਹਿਲੀ ਦੀ ਹੋਈ ਹਨਾ, ਇਹ ਬਾਈ ਕ੍ਰੋਸ ਅੰਗ ਚ ਆ ਗਈ, ਇਹਦਾ ਸੂਆ?
ਹਾਂਜੀ ਹਾਂਜੀ ਹਾਂਜੀ। ਇਹਦਾ ਸੂਆ ਪਹਿਲਾ ਬਾਈ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਤੇ ਚੌਥਾ ਪੰਜਵਾਂ ਦਿਨ ਸੂਈ ਨੂੰ ਆ ਬਾਈ, ਜਿਹੜਾ ਦੁੱਧ ਹੁਣ ਤੋਲਣ ਵਾਲਾ ਤੇਰਾਂ ਕਿਲੋ ਆ ਹਾਂਜੀ ਹਾਂਜੀ, ਵੀਡੀਓ ਆਪਣੇ ਕੋਲ ਬਣੀ ਵੀ ਆ ਦੋ ਟਾਈਮਾਂ ਦੀ ਬਾਈ, ਜੇ ਕਿਸੇ ਨੇ ਵੀਡੀਓ ਮੰਗਾਉਣੀ ਉਹ ਭੇਜ ਦਾਂਗੇ।
ਜਿਹੜਾ ਆਪਾਂ ਤਲਾ ਦਾਂਗੇ। ਠੀਕ ਆ ਬਾਈ।
ਹਾਂਜੀ ਹਾਂਜੀ। ਚਵਾਈ ਦੀ ਵੀਡੀਓ ਨੇ।
ਬਾਕੀ ਆਇਆ ਨਾ ਸੰਦੀਪ, ਅੱਜ ਦੇ ਟਾਈਮ ਦੇ ਵਿੱਚ ਤਾਂ ਹਨਾ ਹਰੇਕ ਬੰਦੇ ਕੋਲੇ ਸਮਾਰਟਫੋਨ ਆ, ਕਿਸੇ ਵੀ ਬੰਦੇ ਨੇ ਵੀਡੀਓ ਕਾਲ ਤੇ ਚੋਲੇ ਹਨਾ, ਜੇ ਕਿਸੇ ਨੇ ਵਹਿਮ ਦੂਰ ਕਰ।
ਹਾਂਜੀ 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 ਹਾਂਜੀ, ਜਿਵੇਂ ਮਰਜ਼ੀ ਚੋਲੇ ਬਾਈ, ਕੋਈ ਚੱਕਰ ਨਹੀਂ, ਠੰਡੀ ਸੀਲ ਆ ਬਾਈ ਫੁੱਲ।
ਹਾਂ ਲੈ ਸੰਦੀਪ, ਇਹਨੂੰ ਮਾੜਾ ਜਿਹਾ ਆਪਾਂ ਤੋੜ ਕੇ ਦਿਖਾਈਏ ਸੱਜਣ।
ਹਾਂਜੀ
ਬਾਈ ਆਰਡਰ ਊਡਰ ਬਹੁਤ ਚੰਗਾ ਹਨਾ ਕਰਮ ਵਾਲੀ ਦਾ ਹਨਾ।
ਹਾਂਜੀ ਹਾਂਜੀ
ਤੇ ਬਾਕੀ ਊਂ ਵੀ ਜਿਵੇਂ ਆਪਾਂ ਕਹੀਏ ਨਵੀਂ ਜੀ ਉਮਰ ਦੀ ਆ, ਦੋ ਚਾਰ ਸੂਏ ਜੇ ਬੰਦਾ ਚੋ ਵੀ ਲਵੇ ਇਹਨੇ ਇਹੋ ਜਿਹੀ ਹੀ ਰਹਿਣਾ ਹਨਾ।
ਹਾਂਜੀ ਹਾਂਜੀ ਬਾਈ।
ਤੇ ਆਹ ਤੁਸੀਂ ਚੈੱਕ ਕਰਕੇ ਦਿਓ, ਆਰਡਰ ਊਡਰ ਬਹੁਤ ਚੰਗਾ। ਮਗਰ ਇਹਦੇ ਕੀ ਆ ਬਾਈ?
ਇਹਦੇ ਮਗਰ ਬੱਚਾ ਜੀ।
ਮਗਰ ਇਹਦੇ ਬੱਚਾ ਵਾ। ਘਮਾਲੀ ਮਾੜੀ ਜੀ ਬਾਈ ਇੱਧਰ ਨੂੰ। ਮਗਰ ਬੱਚਾ, ਆਰਡਰ ਬਾਈ ਬਹੁਤ ਚੰਗਾ ਜਿਹੜੇ ਹਿਸਾਬ ਨਾਲ ਹਨਾ ਪਲੂਣ ਆ ਹਨਾ।
ਹਾਂਜੀ ਹਾਂਜੀ।
ਸੰਦੀਪ, ਇਹ ਕਿੰਨੇ ਦੀ ਦੇਣੀ ਆਪਾਂ?
ਇਹਦਾ ਬਾਈ ਅੱਜ ਦਾ ਮੁੱਲ ਬਾਹਠ ਹਜ਼ਾਰ ਰੁਪਈਆ ਜੀ, ਆਏ ਬੰਦੇ ਦਾ ਮਾਨਤਾਨ ਕਰ ਦਾਂਗੇ।
ਬਾਹਠ ਹਜ਼ਾਰ ਰੁਪਈਆ ਜਿਹੜਾ ਇਹਦਾ ਬਾਈ ਕਹਿੰਦਾ ਅੱਜ ਦਾ ਮੁੱਲ ਆ, ਜੇ ਕੋਈ ਸੱਜਣ ਆਉਂਦਾ ਤਾਂ ਉਹਦਾ ਮਾਣ ਤਾਣ ਕੀਤਾ ਜਾਊ।
ਹਾਂਜੀ
ਮਗਰ ਇਹਦੇ ਬੱਚਾ ਹਨਾ। ਤੇ ਦੁੱਧ ਬਾਈ ਕਿੰਨਾ ਚੋਲੇ ਆਪਣੇ ਘਰੇ ਅੱਜ?
ਹਾਂਜੀ ਹਾਂਜੀ। ਬੱਚਾ ਤੇਰਾਂ ਕਿਲੋ ਬਾਈ ਤੋਲ ਕੇ ਲੈ ਕੇ ਜਾਵੇ।
ਤੇ ਬਾਈ ਊਂ ਚਵਾਈ ਨੂੰ ਕਿਵੇਂ ਆ?
ਇੱਕ ਨੰਬਰ ਆ ਬਾਈ, ਫੁੱਲ ਬਟਾ ਫੁੱਲ।
ਜਮਾਂ ਠੰਡੀ ਆ, ਝੱਕ ਬਾਲਟੀ ਕਰ। ਲਓ ਵੀ ਮਿੱਤਰੋ, ਤੁਹਾਨੂੰ ਅੱਜ ਵਿੱਚ ਹੀ ਆਪਾਂ ਚਵਾ ਕੇ ਦਿਖਾ ਦੇਣਾ, ਕਿਉਂਕਿ ਸੰਦੀਪ ਕਈ ਬੰਦੇ ਥੋੜਾ ਜਿਹਾ ਜੱਕਦੇ ਜਿਹੇ ਰਹਿੰਦੇ ਆ ਹਨਾ।
ਹਾਂ ਨਹੀਂ ਨਹੀਂ, ਇਹਦਾ ਜਕਨ ਦਾ ਕੋਈ ਨਹੀਂ ਬਾਈ।
ਹਾਂ, ਕਈ ਪਤਾ ਕੀ ਗੱਲ ਹੁੰਦਾ ਤਾਂ ਯਾਰ ਜਾਨਵਰ ਨੂੰ ਧਿਆਉਣ ਦਾ ਹੁੰਦਾ ਹਨਾ, ਕਈ ਬੰਦੇ ਕ੍ਰੋਸ ਤੋਂ ਥੋੜਾ ਜਿਹਾ ਜੱਕਦੇ ਹੁੰਦੇ ਆ।
ਹਾਂਜੀ ਬਾਈ।
ਲਓ ਵੀ ਮਿੱਤਰੋ, ਆਪਾਂ ਵਿੱਚ ਹੀ ਤੁਹਾਨੂੰ ਇਹ ਅੱਜ ਲੈ ਛੱਡੀ ਕਰਾ ਬੱਚਾ ਬਾਈ। ਲਓ ਵੀ ਸੱਜਣੋ, ਚੈੱਕ ਕਰਕੇ ਦੇਖੋ ਤੁਸੀਂ। ਬਾਈ ਚਵਾਈ ਦਾ ਕੋਈ ਐਂ ਤਾਂ ਨਹੀਂ ਚੱਕਰ, ਚਾਹੇ ਬੁੜੀ ਆ ਚਾਹੇ ਬੰਦੇ,
ਨਾ ਨਾ ਨਾ, ਚਵਾਈ ਦਾ ਕੋਈ ਚੱਕਰ ਨਹੀਂ ਬਾਈ, ਕੋਈ ਮਰਜ਼ੀ ਚੋਲੇ।
ਕੋਈ ਮਰਜ਼ੀ ਚੋਲੇ ਹਨਾ। ਲਓ ਵੀ ਸੱਜਣੋ, ਤੁਹਾਨੂੰ ਆਪਾਂ ਧਾਰਾਂ ਮਰਵਾ ਕੇ ਦਿਖਾਵਾਂਗੇ ਇਹਦੀਆਂ। ਤੇ ਬਾਕੀ ਯਾਰ ਤਿਆਰੀ 'ਚ ਬਹੁਤ ਸੋਹਣੀ ਆ ਬੈੜ ਹਨਾ, ਜਿਹੜੇ ਹਿਸਾਬ ਦੇ ਨਾਲ ਹਨਾ।
ਹਾਂ, ਇਹ ਡੰਗੋ ਡੰਗ ਬਾਈ ਚਵਾਈ ਕਰ ਲੈ, ਕੋਈ ਇੱਕ ਪੈਸੇ ਦਾ ਵੀ ਨਹੀਂ ਫਰਕ ਨਿਕਲੂਗਾ।
ਹਾਂ, ਉਹ ਚੱਲ ਯਾਰ ਅਗਲਾ ਆਪਦੀ ਤਸੱਲੀ ਕਰਕੇ ਲੈ ਜੇ ਆਪਣੇ ਕੋਲੋਂ ਬਾਈ ਹਨਾ। ਗਾਂ ਹੁਣ ਅਗਲੇ ਦੀ ਸਾਂਭ ਸੰਭਾਲ ਵੀ ਹੁੰਦੀ ਆ।
ਹਾਂਜੀ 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 ਹਾਂਜੀ, ਉਹ ਸਾਂਭ ਸੰਭਾਲ ਤੇ ਨਾ।
ਹਾਂ ਲਓ ਵੀ ਮਿੱਤਰੋ, ਤੁਹਾਨੂੰ ਧਾਰਾਂ ਆਪਾਂ ਮਰਵਾ ਕੇ ਦਿਖਾਵਾਂਗੇ ਤੇ ਬਾਕੀਆਂ ਦੀ ਵੀ ਤੁਹਾਨੂੰ ਡਿਟੇਲ ਮੈਂ ਲੈ ਕੇ ਦਊਂਗਾ। ਇਹ ਦੇਖੋ ਇੱਥੋਂ ਤੁਸੀਂ, ਲਓ ਵੀ, ਕੋਈ ਡਰ ਵਾਲਾ ਕੰਮ ਨਹੀਂ। ਨਹੀਂ ਅਗਲਾ ਕਹਿ ਦਿੰਦਾ ਬਾਈ ਇਹ ਲੱਤਾਂ ਜੀਆਂ ਮਾਰਦੀਆਂ ਬਾਈ। ਬਾਕੀ ਪਲੂਣ ਆ, ਪਲੂਣ ਦੇ ਹਿਸਾਬ ਨਾਲ ਜਮੇ ਹੀ ਨਹੀਂ ਕਰਦੀਆਂ ਨਾ।
ਹਾਂਜੀ ਹਾਂਜੀ, ਜਿਵੇਂ ਪਲੂਣ ਵੱਛੀ ਆ ਨਾ ਬਾਈ।
ਹਾਂ, ਲਓ ਵੀ ਮਿੱਤਰੋ, ਕਰੋ ਕਰੋ ਚੈੱਕ। ਆਉਂਦੀ ਆ ਨਾ ਮੱਛੀ ਮੋਟਰ ਵਰਗੀ ਆਵਾਜ਼। ਲਓ ਵੀ, ਕੋਈ ਚੱਕਰ ਨਹੀਂ।
ਪਿਛਲੇ ਥਣਾਂ ਚ ਵੀ ਮਾਰ।
ਹਾਂ, ਆਹ ਦੇਖ ਲਓ ਬਾਈ, ਪਹਿਲੇ ਅਗਲੇ ਥਣਾਂ ਦੀਆਂ, ਆਹ ਪਿਛਲੇ ਥਣਾਂ ਦੀਆਂ। ਲੈ ਵੀ ਬਾਈ, ਆਹ ਚੈੱਕ ਕਰਕੇ ਦੇਖੋ, ਇਹ ਦੁੱਧ ਵਾਲੇ ਜਾਨਵਰ ਜਾਂ ਆਪਾਂ ਕਹਿ ਦਈਏ ਬਾਈ ਉਹਦੀ ਨਿਸ਼ਾਨੀ ਹੁੰਦੀ ਹੈ ਹਨਾ।
ਇਹਦਾ ਬਾਈ ਭਲਾ ਕੋਈ ਇਹਨੂੰ ਬੁੜੀ ਚੋਲੇ, ਕੋਈ ਬੰਦਾ ਚੋਲੇ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚੋਵੇ।
ਠੀਕ ਆ ਬਾਈ, ਬਰੂ ਹੈ।
ਐਂ ਭਰੂਗੀ। ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਤੇ ਗੱਲ
ਬੱਚਾ ਚੁੰਗੀ ਜਾਂਦਾ ਬਾਈ, ਹੁਣ ਵੀ ਕੋਈ ਬੱਚੇ ਦੇ ਲੱਤ ਨਹੀਂ ਮਾਰਦੀ, ਕੋਈ ਕੁਛ ਨਹੀਂ।
ਹਾਂ, ਲਓ ਵੀ ਗੱਲਬਾਤ ਕਰੀਏ ਅਗਲੀ ਜਰਸੀ ਦੀ। ਸੰਦੀਪ, ਪਹਿਲਾਂ ਨੇੜੇ ਜੋ ਕੇ ਕੱਦ ਚੈੱਕ ਕਰੀਏ ਇਹਦਾ।
ਹਾਂਜੀ ਹਾਂਜੀ।
ਲਓ ਵੀ,
ਕੱਦ ਤਾਂ ਬਾਈ ਇਹਦਾ ਮੰਨ ਲਓ ਐਚ ਐਫ ਵੈੜ ਜਿੱਡਾ ਜੀ, ਬਰਾਬਰ ਐਚ ਐਫ ਖੜੀ ਆ ਜੀ।
ਬਿਲਕੁਲ।
ਹਾਂਜੀ ਹਾਂਜੀ।
ਹਾਂ, ਨਾਲੇ ਉਹਦੇ ਨਾਲ ਖੜੀ ਹੈ ਬਾਈ। ਸੂਆ ਇਹਦਾ ਦੂਜਾ ਸੂਆ ਹਨਾ।
ਸੂਆ ਦੂਜਾ ਬਾਈ, ਗਰੰਟਡ ਜੀ।
ਕਿਵੇਂ ਆ ਬਾਈ, ਰਿਕਾਰਡ ਵਾਲੀ ਹੈ?
ਹਾਂਜੀ ਹਾਂਜੀ। ਰਿਕਾਰਡ ਵਾਲੀ ਫੁੱਲ ਸਾਰਾ ਬਾਈ, ਬੰਦੇ ਨਾਲ ਗੱਲ ਕਰਾ ਕੇ ਜੀ ਸੌਦਾ ਹੋ ਜੇ ਆਪਣਾ ਜੀ, ਪੂਰਾ ਰਿਕਾਰਡ ਦੇਵਾਂਗੇ ਇਹਦਾ ਜੀ, ਜੋ ਸੀਮਨ ਲੱਗਾ ਜੀ।
ਠੀਕ ਆ ਬਾਈ, ਲਿਆ ਬਾਈ ਇਹਨੂੰ ਕਰਾਂ ਕੱਢੀਏ ਬਾਹਰ। ਜਿਹੜਾ ਜਿਹਦੀ ਇਹ ਆਪ ਉਹ ਬਈ ਰਿਕਾਰਡ ਹੈਗਾ ਕਿ ਜਿਹੜਾ ਸੀਮਨ ਲੱਗਿਆ?
ਜਮਾ ਬਾਈ ਜਿਹੜਾ ਆਪ ਹੈਗਾ, ਘਰ ਦੀ ਵੀਡੀਓ ਵੀ ਪ੍ਰੋਪਰ ਹੈਗੀ ਬੰਦੇ ਦੀ।
ਲਓ ਵੀ ਮਿੱਤਰੋ, ਤੁਸੀਂ ਚੈੱਕ ਕਰਕੇ ਦੇਖੋ, ਬੈੜ ਤੁਸੀਂ ਬਹੁਤ ਜ਼ਿਆਦਾ ਵੱਡੀ ਆ। ਬਾਕੀ ਯਾਰ ਇੱਕ ਗੱਲ ਮੈਂ ਹੋਰ ਦੇਖੀ ਆ, ਝਾਰੂ ਬਹੁਤ ਆ ਹਨਾ।
ਹਾਂਜੀ, ਖਾਣ ਨੂੰ ਇੰਨੀ ਖੁੱਲੀ ਆ ਬਾਈ ਗੱਲਾਂ ਇਹ।
ਹਾਂ, ਜਿਹੜਾ ਉਹ ਜਾਨਵਰ ਖਾਂਦਾ ਬਾਈ ਉਹ ਦੁੱਧ ਵੀ ਦਿੰਦਾ ਹਨਾ। ਤੁਸੀਂ ਇੱਥੋਂ ਚੈੱਕ ਕਰਕੇ ਦੇਖੋ ਕੱਦ ਬਾਈ, ਟਾਵੀਂ ਟੱਲੀ ਮੇਰੇ ਹਿਸਾਬ ਨਾਲ ਜਰਸੀ ਆਉਂਦੀ ਐ ਏਡੀ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਨਹੀਂ ਬਣਦੀ
ਆਹ ਤੁਸੀਂ ਚੈੱਕ ਕਰਕੇ ਦੇਖੋ। ਤੇ ਦੁੱਧ ਕਿੰਨਾ ਪਿਆ ਜੂਗੀ ਬਾਈ ਇਹ ਸੂਏ 'ਚ?
ਬਾਈ। ਅਠਾਰਾਂ ਉੱਨੀ ਕਿਲੋ ਪਹਿਲਾਂ ਦਾ ਦੁੱਧ ਦਿੱਤਾ ਬਾਈ, ਘੱਟੋ ਘੱਟ ਜਿਹੜਾ ਜੀ।
ਠੀਕ ਆ ਬਾਈ, ਐਰ ਕੀ ਕਿੰਨਾ ਪਿਆਉਣਾ ਚਾਹੀਦਾ ਇਹਨੂੰ?
ਵੀਹ ਬਾਈ ਕਿਲੋ ਦੁੱਧ ਬਾਈ ਬੜੇ ਆਰਾਮ ਨਾਲ ਦੇਊਗੀ।
ਤੇ ਵੀਹ ਬਾਈ ਕਿਲੋ ਦੇ ਹਿਸਾਬ ਨਾਲ ਕਿੰਨੇ ਦੀ ਦੇਣੀ ਅੱਜ ਆਪਾਂ ਇਹ?
ਬਾਈ ਇਹਦਾ ਬਾ ਇੱਕ ਪੰਜ ਮੁੱਲ ਆ, ਕੋਈ ਮਾਨਤਾਨ ਬੰਦੇ ਦਾ ਆਏ ਦਾ ਕਰ ਦਾਂਗੇ।
ਇੱਕ ਪੰਜ ਬਾਈ ਕਹਿੰਦਾ ਇਹਦਾ ਆਪਾਂ ਮੁੱਲ ਕਰਦੇ ਆ, ਤੇ ਜੇ ਕੋਈ ਸੱਜਣ ਆਉਂਦਾ ਤਾਂ ਉਹਦਾ ਮਾਣ ਤਾਣ ਕੀਤਾ ਜਾਊਗਾ।
ਹਾਂਜੀ ਹਾਂਜੀ।
ਬਾਕੀ ਠੰਡੀ ਸੀਲ ਆ ਬਾਈ।
ਹਾਂਜੀ ਹਾਂਜੀ। ਫੁੱਲ ਬਾਈ, ਲਓ ਤੁਹਾਡੇ ਸਾਹਮਣੇ ਆ ਜੀ।
ਲਓ ਵੀ ਮਿੱਤਰੋ, ਠੰਡੀ ਸੀਲ। ਬਾਕੀ ਜਿਹੜੀ ਮੇਨ ਗੱਲ ਆ ਯਾਰ, ਆਰਡਰ ਉਡਰ ਦੀ ਬਨਾਵਟ ਬਾਹਲੀ ਚੰਗੀ ਆ ਕਰਮ ਵਾਲੀ ਦੀ ਹਨਾ।
ਹਾਂਜੀ ਹਾਂਜੀ ਬਾਈ।
ਇੱਥੋਂ ਚੈੱਕ ਕਰਕੇ ਦੇਖੋ, ਜਿਵੇਂ ਪੀੜੀਏ ਦੇ ਪਾਵੇ ਨਹੀਂ ਹੁੰਦੇ ਉਹਦੇ ਵਾਂਗੂ ਖੜੀ ਆ, ਸਟੂਲੀਆਂ ਹੁੰਦੀਆਂ ਜਿਹੜੀਆਂ ਅੱਗੇ ਹਨਾ, ਉਹਦੇ ਵਾਂਗੂ।
ਹਾਂਜੀ
ਇਹਦਾ ਰੇਟ ਕੀਤਾ ਆਪਾਂ ਇੱਕ ਪੰਜ, ਮਾਣ ਤਾਣ ਹੋ ਜੂ ਬਾਈ ਹਨਾ।
ਹਾਂਜੀ ਹਾਂਜੀ। ਇਹਦਾ ਰੇਟ ਇੱਕ ਪੰਜ ਜੀ। ਹਾਂਜੀ ਹਾਂਜੀ।
ਗੱਲਬਾਤ ਕਰੀਏ ਆਪਾਂ ਅਗਲੀ ਐਚ ਐਫ ਦੀ ਹਨਾ।
ਇਹ ਬਾਈ ਦੋਨ ਦੇ ਦੰਦ ਕੱਢਦੀ ਆ ਵੱਛੀ, ਦੰਦ ਵੀ ਵਿਖਾ ਦਿਓ ਜੀ।
ਠੀਕ ਆ ਬਾਈ। ਬਾਈ ਕੱਦ ਵੱਡ ਦੀ ਇਹ ਵੀ ਬਹੁਤ ਵੱਡੀ ਆ ਹਨਾ।
ਹਾਂਜੀ ਹਾਂਜੀ, ਕੱਦ
ਲਓ ਵੀ ਮਿੱਤਰੋ, ਤੁਸੀਂ ਦੰਦ ਇੱਥੋਂ ਚੈੱਕ ਕਰ ਲਿਓ।
ਸ਼ੁਰੂ ਹੀ ਕੀਤੇ ਕੱਢਣੀ।
ਹਾਂ, ਬਾਕੀ ਬਾਈ ਦੇ ਨਾਲ ਤੁਸੀਂ ਵੀਡੀਓ ਕਾਲ ਤੇ ਵੀ ਕਰ ਸਕਦੇ ਹੋ। ਇਹਦਾ ਬਾਈ ਕੀ ਰਿਕਾਰਡ ਆਪਣੇ ਕੋਲੇ?
ਇਹਦਾ ਵੀ ਬਾਈ ਸਾਰੀ ਸੀਮਨ ਡਿਟੇਲ ਮਿਲ ਜੂ ਜੋ ਲੱਗਾ ਇਹਦੇ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਉਹ ਇਹ ਦੂਜਾ ਸੰਦੀਪ ਕਿੰਨੇ ਕੁ ਦੁੱਧ ਵਾਲੀ ਦੀ ਬਾਈ ਧੀ ਆ ਇਹ?
ਬਾਈ ਘੱਟੋ ਘੱਟ ਮੰਨ ਕੇ ਚੱਲੋ ਵੀਹ ਤੋਂ ਪਲੱਸ ਰਹੂਗੀ ਇਹ।
ਅੱਛਾ ਵੀ ਪਹਿਲੇ ਸੂਏ ਇਹ ਹੈ।
ਹਾਂਜੀ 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 ਹਾਂਜੀ, ਪਹਿਲੇ ਸੂਏ।
ਤੇ ਇਹ ਦਿਨ ਕਿੰਨੇ ਲੈਂਦੀ ਆ ਜੇ?
ਦਿਨ ਪੰਜ ਚਾਰ ਲੈ ਜੂਗੀ ਵੀਰੇ।
ਜਾਣ ਚ ਬਹੁਤ ਆ ਯਾਰ ਬੱਚੀ ਹਨਾ।
ਹਾਂਜੀ ਹਾਂਜੀ।
ਬਾਕੀ ਬਰੀਡ ਕੁਆਲਿਟੀ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਆਰਡਰ ਆਰਡਰ ਇਹਦਾ ਰਹੂਗਾ ਫਿਕਸ ਹੀ ਆ ਬਾਈ ਹਨਾ, ਐਨ ਟੌਪ ਦਾ ਰਹੂਗਾ, ਨਾ ਕੋਈ ਬਾਈ ਡਰ ਵਾਲਾ ਫਿਕਸ ਹਨਾ।
ਹਾਂਜੀ ਹਾਂਜੀ, ਫਿਕਸ ਹੀ ਆ।
ਅਗਲਾ ਕਹਿੰਦਾ ਬਿਮਾਰੀ ਬਮੂਰੀ ਵਾਲੇ ਡਰ ਤੋਂ ਹਨਾ।
ਹਾਂਜੀ। ਨਹੀਂ ਨਹੀਂ, ਉਹ ਚੀਜ਼ ਤਾਂ ਬਾਈ ਇਹਦੇ ਪੰਜ ਚਾਰ ਦਿਨ ਬਾਕੀ ਆ ਬਾਈ ਅੱਜ।
ਇਹ ਕਿੰਨੇ ਦਿਨ ਲੈਂਦੀ ਇਹ? ਹਜੇ ਪੰਜ ਚਾਰ ਦਿਨ ਬਾਈ ਕਹਿੰਦਾ ਲੈਂਦੀ ਆ।
ਹੂੰ ਹੂੰ।
ਤੇ ਇਹ ਬਾਈ ਆਪਾਂ ਕਿੰਨੇ ਦੀ ਦੇਣੀ ਅੱਜ?
ਇਹਦਾ ਮੁੱਲ ਵੀ ਇੱਕ ਪੰਜ ਹੀ ਆ ਜੀ।
ਇਹਦਾ ਮੁੱਲ ਵੀ ਇੱਕ ਪੰਜ ਹੀ ਹੈ, ਇੱਕ ਪੰਜ ਹੀ ਬਾਈ ਕਹਿੰਦਾ ਇਹਦਾ ਮੁੱਲ ਆ।
ਹਾਂਜੀ ਹਾਂਜੀ ਹਾਂਜੀ। ਹਾਂ
ਬਾਕੀ ਇਹਦਾ ਰਿਕਾਰਡ ਵੀ ਬਾਈ ਦੇ ਕੋਲ ਸਾਰਾ ਹੈਗਾ ਵਾ। ਥਣ ਥੁਣ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਟੌਪ ਕੁਆਲਿਟੀ ਦੀ ਹੈ ਜਿਵੇਂ ਆਪਾਂ ਕਹਿ ਦਈਏ। ਲਓ ਬਹੁਤ ਸੋਹਣੀ ਆ ਬਾਈ, ਤੋਰੇ ਤਾਰੇ ਦੇ ਵਿੱਚ ਜਿਵੇਂ ਨੌਕਰੀਆਂ ਘੋੜੀਆਂ ਨਹੀਂ ਤੁਰਦੀਆਂ ਹੁੰਦੀਆਂ, ਐਂ ਤੁਰਦੀ ਆ।
ਹਾਂਜੀ।
ਦੇਖੋ ਤੁਸੀਂ, ਇਹਦਾ ਮੁੱਲ ਕੀਤਾ ਅੱਜ ਆਪਾਂ ਇੱਕ ਇਹਦੇ 'ਚ ਵੀ ਬਾਈ ਮਾਨਤਾਨ ਹੋ ਜਾਊਗਾ?
ਹਾਂਜੀ। ਹਾਂਜੀ ਹਾਂਜੀ, ਮਾਨਤਾ ਨਹੀਂ ਇਹਦੇ ਚ।
ਮਾਨਤਾਨ ਹੋ ਜੂ। ਦੁੱਧ ਕਿੰਨਾ ਪਿਆਉਣਾ ਚਾਹੀਦਾ ਇਹਨੂੰ?
ਘੱਟੋ ਘੱਟ ਵੀਹ ਤੋਂ ਪਲੱਸ ਰਹੂਗੀ ਬਾਈ ਇਹ।
ਵੀਹ ਤੋਂ ਪਲੱਸ ਬਾਈ ਕਹਿੰਦਾ ਪਿਆਉਣਾ ਚਾਹੀਦਾ। ਬਾਕੀ ਤੁਹਾਡੀ ਸੇਵਾ, ਤੁਹਾਡੀ ਸੰਭਾਲ ਜਾਂ ਤੁਹਾਡੀ ਸਮਝ ਆ ਬਾਈ ਹਨਾ, ਜਾਨਵਰ ਤੋਂ ਤੁਸੀਂ ਕਿੰਨਾ ਦੁੱਧ ਕਢਾਉਣਾ ਵਾ ਹਨਾ।
ਹਾਂਜੀ ਹਾਂਜੀ ਹਾਂਜੀ
ਬਰੀਡ ਦੇ ਵਿੱਚ ਚੰਗੀ ਆ, ਬਰੀਡ ਦੇ ਦਾਂਗੇ ਬਾਈ ਕਹਿੰਦਾ, ਤੇ ਬਾਕੀ ਫੀਡ ਤੇ ਸੇਵਾ ਜਿਹੜੀ ਉਹ ਤੁਹਾਡੀ ਆਪਦੀ ਆ ਹਨਾ।
ਹਾਂਜੀ।
ਤੇ ਸੰਦੀਪ
ਬਾਕੀ ਬਾਈ ਗੱਬਣ ਪਸ਼ੂ ਲਈਦੇ ਨਾ ਜੀ, ਕੋਈ ਮੰਨ ਲਓ ਹਰ ਇੱਕ ਬਾਈ ਜਿਵੇਂ ਆ ਵੀ ਗਾਂ ਦਿਸੀ ਜਾਂਦੀ, ਪੰਜ ਚਾਰ ਦਿਨ ਲਊਗੀ ਆ ਜੀ, ਪਰ ਕਈ ਵਾਰੀ ਉਪਰਾ ਕਰਕੇ ਬਾਈ ਪਸ਼ੂ ਕੋਈ ਵੀ ਸੂ ਪੈਂਦਾ ਜੀ।
ਹਾਂਜੀ ਹਾਂਜੀ ਓਕੇ, ਵੀ ਮੰਨ ਲਓ ਦਿਨਾਂ ਦਾ।
ਹਾਂਜੀ ਹਾਂਜੀ, ਉਹਦੀ ਬਕਾਇਦਾ ਆਪਣੇ ਕੋਲੇ ਵੀਡੀਓ ਹੋਊਗੀ ਬਾਈ।
ਠੀਕ ਆ ਬਾਈ,
ਇੱਕ ਆਪਾਂ ਸੂਇਆ ਪਸ਼ੂ ਨਹੀਂ ਲੈਂਦੇ ਬਾਈ, ਜਿਹੜਾ ਸੂਇਆ ਹੋਊਗਾ ਆਪਣੇ ਘਰੇ ਸੂਇਆ ਹੋਊਗਾ ਜੀ।
ਠੀਕ ਆ ਬਾਈ। ਤੇ ਉਹ ਇਹ ਸੌਖਾ ਹੋ ਜਾਂਦਾ ਵੀ ਉਹਦੀ ਜੇਰ ਜੂਰ ਦੀ ਆਪਣੀ ਗਾਰੰਟੀ ਹੁੰਦੀ ਹੈ।
ਹਾਂਜੀ, ਵੀ ਆਪਣੇ ਕੋਲ ਪ੍ਰੋਪਰ ਵੀਡੀਓ ਹੋਊਗੀ ਬਾਈ।
ਠੀਕ ਆ, ਜਾਣੀ ਦੀ ਤੇਰਾ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਆਪਾਂ ਦਿਨ ਦੱਸੇ ਆ, ਕਈ ਵਾਰੀ ਜਾਨਵਰ ਓਪਰਾ ਕਰਕੇ ਇੱਕ ਅੱਧਾ ਦਿਨ ਇੱਧਰ ਉੱਧਰ ਹੋ ਜਾਣਾ ਸੂਣ ਚ।
ਹਾਂਜੀ, ਉਹ ਵੱਖਰੀ ਗੱਲ ਆ। ਬਾਕੀ ਦਾ ਤੇ ਦੂਜਾ ਸੂਆ ਹੀ ਬੈੜਾਂ ਲੈਂਦੇ ਆ ਬਾਈ ਆਪਾਂ, ਤੀਜਾ ਚੌਥਾ ਸੂਆ ਨਹੀਂ ਲੈਂਦੇ ਜੀ।
ਠੀਕ ਆ ਵੀਰੇ, ਠੀਕ ਆ ਬਾਈ।
ਤੇ ਇੱਕ ਮੰਨ ਲਓ ਵੀ ਇਹ ਮੇਨ ਆਪਣੀ ਨਿਸ਼ਾਨੀ ਬਾਈ ਵੀ ਘਰੇ ਸਵਾ ਕੇ ਵੱਛੀ ਦੇ ਦਾਂਗੇ, ਗਾਂਹ ਨਹੀਂ ਸੂਈ ਵੀ ਲੈਂਦੇ।
ਅੱਛਾ, ਸੂਈ ਵੀ ਨਹੀਂ ਲੈਂਦੇ ਆਪਾਂ।
ਨਹੀਂ ਲੈਂਦੇ ਬਾਈ। ਹਾਂਜੀ, ਜਿਹੜੀ ਆਪਣੇ ਘਰੇ ਸੂਗੀ ਬਾਈ ਉਹਦੀ ਸਾਰੀ ਵੀਡੀਓ ਮਿਲੂਗੀ, ਜੇਰ ਦੀ ਸੂਈ ਵੀ।
ਠੀਕ ਆ ਬਾਈ ਹਨਾ। ਠੀਕ ਆ ਬਾਈ, ਉਹਦੀ ਜੇਰ ਜੂਰ ਆ ਜਿਹੜਾ ਸਾਰਾ ਕੁਝ ਆਪਾਂ ਦੱਸ।
ਹਾਂਜੀ, ਇਹ ਨਿਸ਼ਾਨੀ ਹੋਊਗੀ।
ਠੀਕ ਆ ਬਾਈ, ਤੇ
ਹਾਂ, ਕਿਉਂਕਿ ਬਾਈ ਕਿਸੇ ਨੇ ਐਡੇ ਕੋਈ ਵੀ ਬੰਦਾ ਬਾਈ ਘਲਾਟੀਆ ਨਹੀਂ ਹੁੰਦਾ ਨਾ ਜੀ, ਕਈ ਵਾਰੀ ਮੰਨ ਕੇ ਚੱਲੋ ਵੀ ਕੋਈ ਬੱਚਾ ਲੱਗਿਆ ਜਾਂ ਉਹਦਾ ਆਪਾਂ ਨੂੰ ਹੀ ਲਾਂਭਾ ਆਉਣਾ ਬਾਈ, ਆਪਣਾ ਹੀ ਰਿਕਾਰਡ ਖਰਾਬ ਹੋਣਾ ਉਹ ਚੀਜ਼।
ਰਿਕਾਰਡ ਖਰਾਬ ਹੋ ਜਾਂਦਾ ਹਨਾ ਜਦੋਂ ਆਪਾਂ ਲਗਾਤਾਰ ਕੰਮ ਕਰਨਾ ਹਨਾ।
ਹਾਂਜੀ ਹਾਂਜੀ ਹਾਂਜੀ, ਜੇ ਜਿਹੜੀ ਗਾਂ ਸੂਗੀ ਬਾਈ ਉਹ ਦੁੱਧ ਦੇਊਗੀ, ਪੰਜਾਂ ਨੂੰ ਦੇਵੇ, ਚਾਰਾਂ ਨੂੰ ਦੇਵੇ ਹਨਾ ਜੀ, ਉਹਨੇ ਦਸਾਂ ਦਿਨਾਂ ਨੂੰ ਉਹਨੇ ਤਾਂ ਦੁੱਧ ਤੇ ਆਉਣਾ ਹੀ ਆਉਣਾ ਜੀ ਆਪਦੇ ਪੀਕ ਲੈਵਲ ਤੇ
ਠੀਕ ਆ ਬਾਈ, ਉਹਨੇ ਆਉਣਾ ਹੀ ਆਉਣਾ ਆਉਣਾ। ਜੇ ਕੋਈ ਮਗਰੋਂ ਬੱਚਾ ਬੁੱਚਾ ਲੱਗੇ ਵਾਲਾ ਹੋਵੇ ਉਹਦਾ ਕੋਈ ਬਾਈ ਆਪਾਂ ਨੂੰ।
ਉਹਦਾ। ਹਾਂਜੀ ਹਾਂਜੀ, ਇਹ ਚੀਜ਼
ਹਾਂ, ਤੇ ਸੰਦੀਪ ਇੱਕ ਵਾਰ ਹਨਾ ਆਪਣੇ ਪਿੰਡ ਦੀ ਪ੍ਰੋਪਰ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦੀ ਬਾਈ।
ਆਪਣਾ ਪਿੰਡ ਪੰਜ ਗਰਾਈ ਖੁਰਦ ਆ ਬਾਈ, ਤੇ ਜ਼ਿਲ੍ਹਾ ਮੋਗਾ ਪੈਂਦਾ, ਤਹਿਸੀਲ ਬਾਘਾ ਪੁਰਾਣਾ ਜੀ।
ਠੀਕ ਆ ਬਾਈ,
ਯਾਨੀ ਕਿ ਉਹ ਆਪਣੇ ਦੋ ਪਿੰਡ ਆ ਜੀ, ਵੱਡੀ ਤੇ ਛੋਟੀ ਪੰਜ ਗਰਾਈ, ਆਪਣਾ ਛੋਟੀ ਪੰਜ ਗਰਾਈ ਪਿੰਡ।
ਛੋਟੀ ਪੰਜ ਗਰਾਈ ਖੁਰਦ ਕਹਿ ਦਿੰਦੇ ਜਿਹਨੂੰ ਆਪਾਂ ਹਨਾ।
ਹਾਂਜੀ, ਪੰਜ ਗਰਾਈ ਖੁਰਦ ਜੀ।
ਤੇ ਬਾਈ ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਪੰਜ ਪਚਵੰਜਾ ਜੀ, ਚੁਰਾਸੀ ਚਾਰ ਤੇਤੀ।
ਤੇ ਨੇੜੇ ਦੇ ਪਿੰਡ ਆ ਜਿਹੜੇ ਆਪਣੇ ਹੈਗੇ ਮੱਲ ਕੇ ਬਾਈ।
ਮੱਲ ਕੇ ਆਈ। ਹਾਂਜੀ, ਤੇ ਜੇ ਇਧਰੋਂ ਆਉਂਦੇ ਆਪਾਂ ਸਮਾਲਸਰ ਆ ਬਾਈ, ਤੇ ਨਹੀਂ ਕੋਟਕਪੂਰਾ ਨੇੜੇ ਆ।
ਠੀਕ ਆ ਬਾਈ, ਹਾਂ, ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ।
ਹਾਂਜੀ ਹਾਂਜੀ ਹਾਂਜੀ।
ਤਿੰਨਾਂ ਜਾਨਵਰਾਂ ਦੇ ਵਿੱਚੋਂ ਕੋਈ ਵੀ ਜਾਨਵਰ ਖਰੀਦਣ ਦਾ ਤੁਹਾਡਾ ਵਿਚਾਰ ਬਣਦਾ ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾ, ਗੱਲਬਾਤ ਕਰ ਲਿਓ। ਬਾਕੀ ਕੋਈ ਵੀ ਜਾਨਵਰ ਤੁਸੀਂ ਖਰੀਦਣਾ ਆਪਦੀ ਸਮਝ ਤੇ ਆਪਦੀ ਤਸੱਲੀ ਪਰਖ ਦੇ ਨਾਲ ਖਰੀਦਣਾ, ਕਿਉਂਕਿ ਬਾਈ ਉਹਨਾਂ ਦਾ ਵਪਾਰ ਦਾ ਕੰਮ ਆ। ਬਾਈ ਹੁਣੇ ਆਪਦੀ ਸਮਝ ਦੇ ਨਾਲ ਜਾਨਵਰ ਨੂੰ ਖਰੀਦ ਕੇ ਲੈ ਕੇ ਆਏ, ਤੁਸੀਂ ਆਪਦੀ ਸਮਝ ਦੇ ਨਾਲ ਜਾਨਵਰ ਨੂੰ ਖਰੀਦ ਕੇ ਲੈ ਕੇ ਆਉਣਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।